ਜਿਹਨੇ ਵੱਧ ਘੇੜ ਪਾ ਦਿੱਤੀ ਐ ਉੱਚਾ ਲੰਮਾ ਕੱਦ ਹੈ ਸ਼ਾਦਮਾ ਸਰੀਰ ਭੋਰਾ ਮਾਧੂ ਵਧੂ ਮਾਸ ਦਾ ਪਿੰਡੇ ਤੇ ਦਿਖਾਈ ਨਹੀਂ ਦੇ ਰਿਹਾ ਉਹ ਅਜਲਿਆ ਮਾਰਿਆ ਹੋ ਬੜੇ ਆਹੇ 3 ਦਿਨਾਰੇ ਉੱਗੀ ਦੇ ਵਿੱਚ ਤੂ ਤੂ ਮਾਵਾ ਹੋਈ ਸੀ ਪਰ ਆਹ ਦੇਖਿਓ ਆਹ ਦੇਖਿਓ ਆਹ ਦੇਖਿਓ ਆਹ ਦੇਖਿਓ ਆਹ ਦੇਖਿਓ ਜੀ ਆਹ ਦੇਖਿਓ ਪ੍ਰਮਾਤਮਾ ਅਮੀਰ ਕਰੇ ਵਾਹਿਗੁਰੂ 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 ਓ ਦੇ ਓ ਦੇ ਫਾਇਰਿੰਗ ਹੋ ਰਹੀ ਆ ਸਾਈਡ ਤੇ ਹੋ ਜੋ ਸਿਰ ਤੇ ਮੁਸਰ ਤੋਂ ਸਿਰ ਤੇ ਨੂੰ ਸਿਰ ਤੇ ਨੂੰ ਸਿਰ ਤੇ ਨੂੰ ਭੱਜੋ ਪੱਜੋ ਪੱਟੋ ਪੱਟੋ ਪਕੜ ਜਾਓ ਭੱਜੋ ਪੱਜੋ ਭੱਜੋ ਭੱਜੋ ਜਿੱਧਰ ਭੱਜਦਾ ਫਾਇਰਿੰਗ ਹੋ ਰਹੀ ਹੈ ਹਲੋ ਪਾਜੀ ਕਰੇ ਸ਼ਾਂਤੀ ਰੱਖੋ ਬੰਦੇ ਜੋ ਗੋਲੀਆਂ ਚੱਲ ਪਈ ਬਾਈ ਗੁੰਮ ਭੱਜ ਗਏ ਸਾਰੇ ਮਾਤਰਾ ਮਾਤਰਾ ਚੋਣ ਦिए ਜਾਂਦਾ ਰੇ ਕਿੱਥੇ ਭੱਜ ਗਏ ਉਹ ਸਾਲਾ ਉਹ ਸੁਆਮ ਤਾਂ ਜਾਈ ਨਹੀਂ ਹੈਂ ਗਈ ਨਹੀਂ ਸਾਰੇ ਭੱਜ ਗਏ ਕਿਹੜੀ ਉਹ ਭੱਜ ਗਏ ਬਤਾ ਕੇ ਇਹਦਾ ਓ ਗੋਲੀ ਵੱਜ ਗਈ ਕਿਸੇ ਦੇ ਜਾਣਾ ਜਾਣਾ ਨਾ ਚੱਟ ਹੁਸੈਨ ਦਾ ਹਾਂ ਆਓ ਬਾਈ ਗੋਲੀ ਬਾਈ ਗੋਲੀ ਬਾਈ ਗੋਲੀ